ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ Punjabi Typing ਦੀ ਪ੍ਰੈਕਟਿਸ ਕਰਾਂਗੇ ਕਿ ਤੁਸੀਂ ਕਿਵੇਂ raavi font ਦੇ ਵਿੱਚ ਆਸਾਨੀ ਨਾਲ ਟਾਈਪਿੰਗ ਕਰ ਸਕਦੇ ਹੋ। ਆਓ ਆਪਾਂ ਵੇਖਦੇ ਹਾਂ, ਆਪਾਂ ਕਿਸੇ Paragraph ਨੂੰ ਟਾਈਪ ਕਰਦੇ ਹਾਂ ਤੇ ਆਪਣੀ ਟਾਈਪਿੰਗ ਸਪੀਡ ਨੂੰ ਵਧਾਉਂਦੇ ਹਾਂ ਕਿ ਟਾਈਪਿੰਗ ਸਪੀਡ ਆਪਾਂ ਕਿਸੇ ਵੀ Paragraph ਨੂੰ ਵਾਰ-ਵਾਰ ਆਪਾਂ ਟਾਈਪ ਕਰਾਂਗੇ ਤਾਂ ਆਪਣੀ ਸਪੀਡ ਇਨਕਰੀਜ਼ ਹੋ ਜਾਵੇਗੀ। ਆਓ ਆਪਾਂ Paragraph ਲਿਖਦੇ ਹਾਂ। ਮੇਰੇ ਪਿਆਰੇ ਵੀਰ, ਉਹ ਸ਼ਾਮ ਤੈਨੂੰ ਯਾਦ ਹੈ ਜਦੋਂ ਤੂੰ ਤੇ ਤੇਰੀ ਦੋਸਤ ਮੈਨੂੰ ਮਿਲਣ ਆਏ ਸੀ। ਤੁਸੀਂ ਵੀ ਟਾਈਪ ਕਰੋ। ਅਗਰ ਤੁਹਾਨੂੰ ਕਿਸੇ ਅੱਖਰ ਨੂੰ ਬਣਾਉਣ ਨੂੰ ਪ੍ਰੋਬਲਮ ਹੋਵੇ, ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਉਸ ਦਾ ਰਿਪਲਾਈ ਤੁਹਾਨੂੰ ਦੇਵਾਂਗਾ। ਮਿਲਣ ਆਏ ਸੀ। ਉਸ ਸ਼ਾਮ ਨੂੰ ਮੈਂ ਵੇਖਿਆ ਕਿ ਤੇਰੀਆਂ ਅੱਖਾਂ ਵਿੱਚ ਉਸ ਲਈ ਪਿਆਰ, ਤੇਰਾ ਉਸ ਦੀ ਕੇਅਰ ਕਰਨਾ ਅਤੇ ਅੱਖਾਂ ਨਾਲ ਗੱਲ ਕਰਨੀ। ਇਹ ਵੇਖ ਕੇ ਇੱਕ ਅਲੱਗ ਇਹ ਅਲੱਗ ਹੀ ਅਹਿਸਾਸ ਸੀ ਜੋ ਤੁਹਾਡੇ ਵਿੱਚ ਸੀ। ਮੈਂ ਮੈਨੂੰ ਇਹ ਵੇਖ ਕੇ ਇਹ ਬਹੁਤ ਚੰਗਾ ਲੱਗਾ। ਬਾਬਾ ਜੀ ਤੁਹਾਡੇ ਦੋਵਾਂ ਤੇ ਕਿਰਪਾ ਬਣਾਏ ਰੱਖਣ। ਤੁਸੀਂ ਦੋਵੇਂ ਅੱਗੇ ਵੱਧਦੇ ਰਹੋ ਅਤੇ ਖੁਸ਼ ਰਹੋ। ਆਪਾਂ ਆਹ Paragraph ਲਿਖ ਲਿਆ। ਤੁਸੀਂ ਇਸ ਦੀ ਵਾਰ-ਵਾਰ ਪ੍ਰੈਕਟਿਸ ਕਰੋ, ਤੁਹਾਡੀ ਸਪੀਡ ਇਨਕਰੀਜ਼ ਹੋ ਜਾਏਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.